ਤ੍ਰਿਲੋਕੀ ਨਾਥ, ਜੋਤ ਸਰੂਪੀ ਤ੍ਰਿਲੋਕੀ ਨਾਥ।
ਜੋਤ ਸਰੂਪੀ ਤ੍ਰਿਲੋਕੀ ਨਾਥ, ਜੋਤ ਸਰੂਪੀ ਤ੍ਰਿਲੋਕੀ ਨਾਥ।
ਪ੍ਰਭ ਸਾਚੇ ਦੀ ਸਾਚੀ ਗਾਥ, ਪ੍ਰਭ ਸਾਚੇ ਦੀ ਸਾਚੀ ਗਾਥ।
ਪ੍ਰਭ ਸਾਚੇ ਦੀ ਸਾਚੀ ਗਾਥ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਗੁਰਸਿੱਖ ਰਾਖੇ ਸਿਰ ਦੇ ਕਰ ਹਾਥ, ਗੁਰਸਿੱਖ ਰਾਖੇ ਸਿਰ ਦੇ ਕਰ ਹਾਥ।
ਗੁਰਸਿੱਖ ਰਾਖੇ ਸਿਰ ਦੇ ਕਰ ਹਾਥ, ਗੁਰਸਿੱਖ ਰਾਖੇ ਸਿਰ ਦੇ ਕਰ ਹਾਥ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਲਾਓ ਤੁਸੀਂ ਲਾਓ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ। ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ।
ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ। ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ।
ਤੇਲ ਚੋ ਬਰੂਹਾਂ ਤੇ ਜੀ ਮੇਰਾ ਗੋਬਿੰਦ ਮਾਹੀ ਆਇਆ। ਤੇਲ ਚੋ ਬਰੂਹਾਂ ਤੇ ਜੀ ਮੇਰਾ ਗੋਬਿੰਦ ਮਾਹੀ ਆਇਆ।
ਤੇਲ ਚੋ ਬਰੂਹਾਂ ਤੇ ਮੇਰਾ ਗੋਬਿੰਦ ਮਾਹੀ ਆਇਆ। ਤੇਲ ਚੋ ਬਰੂਹਾਂ ਤੇ ਮੇਰਾ ਗੋਬਿੰਦ ਮਾਹੀ ਆਇਆ।
ਹੇਠਾਂ ਨੀਲਾ ਘੋੜਾ ਜੀ, ਸੀਸ ਤੇ ਕਲਗੀ ਤੋੜਾ ਲਾਇਆ। ਹੇਠਾਂ ਨੀਲਾ ਘੋੜਾ ਜੀ, ਸੀਸ ਤੇ ਕਲਗੀ ਤੋੜਾ ਲਾਇਆ। ਦਿਲ ਚੋਬ ਰੂਹਾਂ ਤੇ ਜੀ ਮੇਰਾ ਗੋਬਿੰਦ ਮਾਹੀ ਆਇਆ। ਦਿਲ ਚੋਬ ਰੂਹਾਂ ਤੇ ਜੀ ਮੇਰਾ ਗੋਬਿੰਦ ਮਾਹੀ ਆਇਆ। ਸਾਹਿਬ ਦੀ ਸੰਗ ਤੇ
ਮੇਰੀ ਨਮਸਕਾਰ,
ਮੇਰੀ ਸਾਹਿਬ ਦੀ ਸੰਗ ਤੇ ਮੇਰੀ ਨਮਸਕਾਰ। ਮੇਰੀ ਸਾਹਿਬ ਦੀ ਸੰਗ ਤੇ ਮੇਰੀ ਨਮਸਕਾਰ।
ਜਿਹੜੇ ਰਾਹਾਂ ਤੋਂ ਆਈ ਉਹਨਾਂ ਰਾਹਾਂ ਦੇ ਬਲਿਹਾਰ।
ਜਿਹੜੇ ਰਾਹਾਂ ਤੋਂ ਆਈ ਉਹਨਾਂ ਰਾਹਾਂ ਦੇ ਬਲਿਹਾਰ। ਜਿਹੜੇ ਲਫ਼ਜ਼ਾਂ ਨਾ ਕਰਾਂ ਸਤਿਕਾਰ, ਘਰ ਆਈਆਂ ਸੰਗਤਾਂ ਦਾ। ਕਿਹੜੇ ਲਫ਼ਜ਼ਾਂ ਨਾ ਕਰਾਂ ਸਤਿਕਾਰ, ਘਰ ਆਈਆਂ ਸੰਗਤਾਂ ਦਾ। ਓ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ।
ਭਗਵਾਨ ਦੀ ਜੈ।
ਪਿਆਰੀ ਸਾਧ ਸੰਗਤ ਜੀ,
ਅੱਗੇ ਆ ਜਾਓ।
ਕੋਈ ਸਮਾਂ ਆਏਦਾ, ਸੰਸਾਰ ਇਹ ਸਮੇਂ ਨੂੰ ਉਡੀਕੇਦਾ। ਅੱਜ ਸਾਰਿਆਂ ਨੂੰ ਨਵਾਂ ਲੱਗਦਾ। ਕੋਈ ਵੇਖ ਕੇ ਗੱਲ ਸੁਣ ਕੇ ਖੁਸ਼ ਨਹੀਂ। ਅਸੀਂ ਗੱਲ ਕਰਨੇ ਆ ਉਸ ਪਰਮਾਤਮਾ ਦੀ, ਜਿਹੜਾ ਪਰਮਾਤਮਾ ਸੰਸਾਰ ਵਿੱਚ ਆ ਗਿਆ ਵਾ, ਜਿਹਦੀ ਖੇਲ ਆ ਹੁਣ, ਜਿਹਦੀ ਰਚਨਾ ਵਾ। ਇਹ ਛੇਜ ਉਹ ਵਿਛਾਉਂਦਾ, ਇਹਨਾਂ ਕਿਸੇ ਮਾਰੇ ਵਿਛਾਈ ਆ, ਇਹ ਛੇਜ ਉਹ ਵਿਛਾਉਂਦਾ, ਉਹ ਜਿਹਨੂੰ ਬ੍ਰਹਮ ਮਿਲਣ ਦੀ ਆਸ ਆ ਨਾ, ਉਹ ਇਹ ਛੇਜ ਵਿਛਾਉਂਦਾ। ਪਾਰ ਬ੍ਰਹਮ ਪ੍ਰਭ ਖੇਲ ਰਚਾਇਆ। ਉਹ ਬੋਲੋ।
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ।
ਮਾਝੇ ਵਿੱਚ
ਪਰਮੇਸ਼ਰ ਆਇਆ।
ਕੋਈ ਲੁੱਕ ਛੱਪ ਨਹੀਂ, ਜਿਹਦੀ ਮਰਜ਼ੀ ਆਣ ਕੇ ਪੁੱਛੇ ਕਿ ਇਹ ਕੀ ਖੇਲ ਪਰਮੇਸ਼ਰ ਨੇ ਰਚੀ ਆ। ਤੇ ਉਹਦੀ ਗੱਲ ਕਰਾਂਗੇ ਵੀ ਸਾਡਾ ਪਰਮੇਸ਼ਰ ਅਕਾਲ ਪੁਰਖ ਸੰਸਾਰ ਤੇ ਆ ਗਿਆ। ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਮਾਝੇ ਵਿੱਚ
ਪਰਮੇਸ਼ਰ ਆਇਆ।
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਉਹ ਪੁਰਖ ਅਕਾਲ ਨੇ
ਫੇਰਾ ਪਾਇਆ।
ਓ ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਉਹ ਭਗਤਾਂ ਘਰ
ਪਰਮੇਸ਼ਰ ਆਇਆ।
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਭਗਤਾਂ ਪ੍ਰਭ ਨੂੰ
ਸੀਸ ਨਿਵਾਇਆ।
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਉਹ ਬਿਨਾਂ ਭਗਤਾਂ ਤੋਂ ਸੱਜਣੋ
ਨਜ਼ਰ ਨਾ ਆਇਆ।
ਨਹੀਂ ਆਇਆ। ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਸੋਹੰਗ ਸ਼ਬਦ
ਪ੍ਰਚਲਤ ਕਰਾਇਆ।
ਕੋਈ ਯਾਦ ਕਰੇਗਾ ਤੋ ਸੋਹੰਗ ਦਾ ਸ਼ਬਦ ਜਿਨ ਪ੍ਰਚਲਿਤ ਕਰਾਇਆ ਸੀ ਨਾ, ਉਹ ਸੰਸਾਰ ਵਿੱਚ ਆ ਗਿਆ ਜੇ। ਸੋਹੰਗ ਸ਼ਬਦ
ਪ੍ਰਚਲਤ ਕਰਾਇਆ।
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਉਹ ਨਿਰਗੁਣ ਹੋ ਕੇ
ਫੇਰਾ ਪਾਇਆ।
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ। ਆਓ ਸਭ ਹੁਣ ਘਰ ਨੂੰ ਚੱਲੀਏ, ਅੱਜ ਖੁਸ਼ੀਆਂ ਦਾ ਦਿਨ
ਆਇਆ।
ਤੈਨੂੰ ਫਿਰੇ ਜੱਗ ਲੱਭਦਾ, ਮਾਝੇ ਆ ਗਿਆ ਸੰਗਤ ਦਾ ਵਾਲੀ। ਤੈਨੂੰ ਫਿਰੇ ਜੱਗ ਲੱਭਦਾ, ਮਾਝੇ ਆ ਗਿਆ ਸੰਗਤ ਦਾ ਵਾਲੀ। ਤੈਨੂੰ ਫਿਰੇ ਜੱਗ ਲੱਭਦਾ, ਮਾਝੇ ਆ ਗਿਆ ਸੰਗਤ ਦਾ ਵਾਲੀ। ਤੈਨੂੰ ਫਿਰੇ ਜੱਗ ਲੱਭਦਾ।
ਧੂਮਾਂ ਜਗਤ ਵਿੱਚ ਪਈਆਂ ਤੇਰੇ ਨਾਮ ਦੀਆਂ, ਧੂਮਾਂ ਜਗਤ ਵਿੱਚ ਪਈਆਂ ਤੇਰੇ ਨਾਮ ਦੀਆਂ।
ਸੋਗ ਮਹਾਰਾਜ ਤੇ ਸੁਖਾਂ ਦੀ ਜੈ। ਸੰਗਤਾਂ ਲਈ ਜੀ, ਆਪਣੀ ਲਈ, ਸੰਗਤਾਂ ਲਈ ਮਿੱਠਾ।
ਨਹੀਂ, ਉਹ ਜੀ ਮੈਨੂੰ ਫੋਨ ਆਉਂਦਾ, ਕਹਿੰਦੇ ਕੌਣ ਨੇ ਬੋਲਣ।